ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Boutique ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਪਿਆਰੇ ਪਿਆਰੇ ਜਿਹੇ ਸੂਟ ਲੈ ਕੇ ਆਈ ਹਾਂ। ਵੈਸੇ ਤਾਂ ਮੈਂ ਗਰਮ ਸੂਟ ਹੁਣ ਪਾਣੇ ਨਹੀਂ ਸੀ ਜੀ, ਹਨਾ, ਪਰ ਮੈਸੇਜ ਹਲੇ ਵੀ ਆਈ ਜਾ ਰਹੇ ਹੈ। ਜਿਹੜੇ ਨਵੇਂ ਜੁੜਦੇ ਆ ਉਹ ਫਿਰ ਕਹਿੰਦੇ ਆ ਕੋਈ ਇੱਕ ਲਾਸਟ ਵੀ, ਕਿਉਂਕਿ ਜਿਹੜਾ ਪੁੱਛਦੇ ਆ ਨਾ ਉਹ ਸਟਾਕ ਨਹੀਂ ਹੁੰਦਾ ਆਪਣੇ ਕੋਲ, ਹਨਾ। ਫਿਰ ਉਹ ਇਹ ਸਾਰਾ ਮੈਂ ਚੱਕ ਕੇ ਰੱਖਤਾ ਸੀ। ਫਿਰ ਕਈ ਮੈਸੇਜ ਆਏ ਕਿ ਕੁਝ ਗਰਮ ਸੂਟ ਲੈ ਆਓ ਪਲੀਜ਼, ਥੋੜਾ ਜਿਹਾ ਪਾ ਦਿਓ। ਤਾਂ ਇਸ ਕਰਕੇ ਮੈਂ ਇੱਕ ਵੀਡੀਓ ਪਾ ਰਹੀ ਹਾਂ ਜੀ, ਜਿਹੜਾ ਜਿਹੜਾ ਮੇਰੇ ਕੋਲ ਹੈ, ਕਿਉਂਕਿ ਅਸੀਂ ਹੁਣ ਪਿੱਛੇ ਤੋਂ ਸਟਾਕ ਨਹੀਂ ਮੰਗਵਾ ਰਹੇ, ਠੀਕ ਹੈ। ਜੋ ਮੇਰੇ ਕੋਲ ਹੈ ਸੀ, ਇਹ ਤਾਂ ਬਲਕਿ ਮੈਂ ਵੀਡੀਓ ਪਹਿਲਾਂ ਬਣਾਈ ਸੀ, ਦੁਬਾਰੇ ਆਇਆ ਸੀ, ਮੈਂ ਚੱਕ ਕੇ ਰੱਖਤੇ ਸੀ। ਮੈਂ ਕਿਹਾ ਚਲ ਅੱਜ ਇੱਕ ਵੀਡੀਓ ਫਿਰ ਪਾ ਦਈਏ, ਹੈ ਨਾ, ਵੀ ਜਿਨ੍ਹਾਂ ਨੂੰ ਨੀਡ ਹੁੰਦੀ ਹੈ ਨਾ, ਹਲੇ ਤਾਂ ਇਹ ਮਹੀਨਾ ਚੱਲਣਾ ਹੀ ਹੈ, ਤੇ ਨਾਲੇ ਥੋੜਾ ਜਿਹਾ ਬੈਨੀਫਿਟ 'ਚ ਵੀ ਦੇ ਰਹੇ ਹਾਂ, ਤੇ ਉਹਦਾ ਇਹ ਫਾਇਦਾ ਹੁੰਦਾ ਆ ਕਿ ਤੁਸੀਂ ਆਪਣਾ ਹੁਣ ਲੈ ਕੇ ਉਹਦਾ ਬੈਨੀਫਿਟ ਹੋ ਜਾਂਦਾ ਹੈ ਤੁਹਾਨੂੰ ਥੋੜਾ ਜਿਹਾ ਨਾ। ਜਿਹੜਾ ਜੀ ਇਹ ਵਾਲੇ ਸੂਟ ਹੈ, ਬਰਸ਼ੀਆ ਦੇ ਸੂਟ ਆ, ਬਰਸ਼ੀਆ ਵਾਲੇ ਬਹੁਤ ਅੱਛੇ ਸੂਟ ਹੁੰਦੇ ਆ। ਬਾਰਾਂ ਸੌ ਨੜਿਨਵੇਂ ਰੁਪਏ ਚ ਅਸੀਂ ਇਹ ਸੇਲ ਕੀਤੇ ਹੋਏ ਆ। ਅੱਜ ਤੁਹਾਨੂੰ ਗਿਆਰਾਂ ਸੌ ਨੜਿਨਵੇਂ ਰੁਪਏ ਚ ਸੂਟ ਮਿਲੂਗਾ। ਸ਼ਿਪਿੰਗ ਦੇਖੋ ਸਰਦੀ ਵਾਲਿਆਂ ਦੀ ਅਸੀਂ ਫ੍ਰੀ ਰੱਖੀ ਹੋਈ ਹੈ, ਇੱਕ ਲਓ, ਦੋ ਲਓ, ਤਿੰਨ ਲਓ, ਠੀਕ ਹੈ ਜੀ, ਕਿਉਂਕਿ ਇਹ ਸੇਲ ਦੀ ਵੀਡੀਓ ਹੈ। ਤੇ ਜਿਹੜੇ ਸਾਡੇ ਸੱਤ ਸੌ ਨੜਿਨਵੇਂ ਵਾਲੇ ਸੂਟ ਸੀ, ਅੱਜ ਛੇ ਸੌ ਨੜਿਨਵੇਂ ਚ ਕਰੇ ਹੋਏ ਆ। ਇਹ ਲਾਸਟ ਵੀਡੀਓ ਰਹੇਗੀ ਮੇਰੀ, ਤੇ ਪਿਆਰ ਨਾਲ ਦੇਖ ਕੇ ਇਸ ਤੋਂ ਬਾਅਦ ਫਿਰ ਆਪਾਂ ਨਹੀਂ ਮੰਗਵਾਉਂਗੇ, ਸਟਾਕ ਨਹੀਂ ਮੰਗਵਾਉਂਗੇ ਨਾ ਹੁਣ ਇਹ ਵਾਲਾ, ਕਿਉਂਕਿ ਹੁਣ ਸਾਡੇ ਕੋਲ ਪਾਰਟੀ ਵੇਅਰ ਹੀ ਆਇਆ ਹੋਇਆ ਸਾਰਾ। ਆ ਦੇਖੋ ਜੀ, ਸਭ ਤੋਂ ਪਹਿਲਾ ਪੀਸ ਤੁਹਾਡੀ ਹਾਈ ਡਿਮਾਂਡ ਤੇ ਅੱਜ ਫਿਰ ਲੈ ਕੇ ਆਈ ਹਾਂ, ਪਿਆਰੇ ਪਿਆਰੇ ਜਿਹੇ ਸੂਟ ਤੇ ਬਹੁਤ ਪਿਆਰੇ ਜਿਹੇ ਆਫਰ ਦੇ ਨਾਲ। ਇਹ ਕੱਪੜਾ ਇਹੋ ਜਿਹਾ ਆ ਜੀ, ਜਿੱਦਾਂ ਮਤਲਬ ਅਲਪਾਈਨ ਦਾ ਫੈਬਰਿਕ ਹੁੰਦਾ ਨਾ, ਉਹ ਥੋੜਾ ਜਿਹਾ ਹਲਕਾ ਹੁੰਦਾ, ਮਿਕਸ ਹੁੰਦਾ। ਇਹ ਥੋੜਾ ਜਿਹਾ ਕਾਟਨ ਟੱਚ 'ਚ ਹੁੰਦਾ ਆ, ਹਲਕਾ ਜਿਹਾ ਮਿਕਸ ਇਹਦੇ ਵਿੱਚ ਵੀ ਹੁੰਦਾ ਆ। ਨਾ ਇਹਦੇ ਵਿੱਚ ਰਿੰਕਲ ਪੈਂਦਾ ਆ, ਮਤਲਬ ਸਾਲੋ ਸਾਲ ਹੜਾ ਕੇ ਕੱਪੜਾ ਪਾਓ, ਨਾ ਇਹਦੇ ਤੇ ਬੁਰਾ ਆਊਗਾ। ਬਹੁਤ ਕੰਫਰਟੇਬਲ ਫੀਲ ਕਰਦਾ ਆ, ਬੜਾ ਫਾਈਨ ਫੈਬਰਿਕ ਹੁੰਦਾ ਆ। ਤੇ ਜਿੱਦਾਂ ਹੁਣ ਅਗਲਾ ਮੌਸਮ ਹੈ, ਦੋ ਤਿੰਨ ਮਹੀਨੇ ਇਹ ਸੂਟ ਆਰਾਮ ਨਾਲ ਪਊਗਾ, ਠੀਕ ਹੈ ਜੀ। ਇਹ ਆਪਣਾ ਫਰੰਟ ਹੋ ਗਿਆ, ਦੇਖੋ ਬਹੁਤ ਪਿਆਰਾ ਜਿਹਾ ਫਰੰਟ ਬਣਿਆ ਹੋਇਆ। ਇਹ ਤੁਹਾਨੂੰ ਘੇਰਾ ਮਿਲ ਰਿਹਾ, ਤੇ ਇਹ ਬੈਕ ਸਾਈਡ ਹੈ, ਸਾਈਡ ਤੇ ਤੁਹਾਨੂੰ ਸਲੀਵਸ ਦਿੱਤੀਆਂ ਹੋਈਆਂ, ਤੇ ਇਹ ਤੁਹਾਨੂੰ ਮਿਲ ਰਹੀ ਹੈ ਸਲਵਾਰ। ਸਲਵਾਰ 'ਚ ਵੀ ਥੋੜਾ ਜਿਹਾ ਮਿਕਸ ਹੁੰਦਾ, ਇਹਦੇ ਕਰਕੇ ਖਰਾਬ ਨਹੀਂ ਹੁੰਦੀ, ਇਹ ਜਿਉਂ ਦੀ ਤਿਉਂ ਰਹਿੰਦੀ ਹੈ, ਠੀਕ ਹੈ। ਲਓ ਜੀ, ਪੌਣੇ ਤਿੰਨ ਮੀਟਰ ਦੀ ਸਲਵਾਰ ਹੈ, ਬਹੁਤ ਪਿਆਰੇ ਜਿਹੇ ਪੀਸ ਦੇ ਨਾਲ। ਨੰਬਰ ਇੱਕ ਪੀਸ ਹੈ ਜੀ, ਠੀਕ ਹੈ। ਨੰਬਰ ਪਲੀਜ਼ ਜ਼ਰੂਰ ਨੋਟ ਕਰ ਲਿਓ, ਨੰਬਰ ਇੱਕ, ਠੀਕ ਹੈ ਜੀ। ਤੇ ਇਹ ਤੁਹਾਨੂੰ ਮਿਲੂਗੀ ਬਰੋਸ਼ੀਆ ਦੀ ਸ਼ਾਲ। ਆ ਦੇਖੋ, ਸ਼ਾਲ ਬਹੁਤ ਪਿਆਰੀ ਜੀ ਹੈ। ਬਰੋਸ਼ੀਆ ਦਾ ਮਤਲਬ ਇਹਦੇ ਵਿੱਚ ਦੇਖੋ ਥੋੜੀ ਜਿਹੀ ਜਾਲੀ ਦਾ ਹੁੰਦਾ ਹੈ, ਤੁਹਾਨੂੰ ਪਤਾ ਹੈ ਅੱਛੀ ਰੇਂਜ ਦੇ ਪੀਸਾਂ 'ਚ ਪੀਸ ਆਂਦਾ ਆ। ਬਹੁਤ ਫਾਈਨ ਕੁਆਲਿਟੀ ਦਾ ਇਹ ਬਰੋਸ਼ੀਆ ਦਾ ਸ਼ਾਲ ਹੈ। ਆ ਦੇਖੋ, ਖੂਬ ਲੰਬਾ ਚੌੜਾ ਹੁੰਦਾ ਆ ਜੀ, ਠੀਕ ਹੈ। ਗਿਆਰਾਂ ਸੌ ਨੜਿਨਵੇਂ ਰੁਪਏ ਫ੍ਰੀ ਸ਼ਿਪਿੰਗ, ਤੁਹਾਡੇ ਘਰ ਇਹ ਸੂਟ ਪਹੁੰਚੂਗਾ ਪਿਆਰਾ ਜਿਹਾ, ਕਿਉਂਕਿ ਇਹ ਸੂਟ ਬਿਲਕੁਲ ਠੰਡ 'ਚ ਨਹੀਂ ਪੈਂਦੇ, ਬਿਲਕੁਲ ਗਰਮੀ 'ਚ ਨਹੀਂ ਪੈਂਦੇ, ਸੱਤ ਅੱਠ ਮਹੀਨੇ ਸੂਟ ਆਰਾਮ ਨਾਲ ਪੈਂਦਾ ਆ।
ਨੈਕਸਟ ਕਲਰ ਬਹੁਤ ਪਿਆਰਾ ਜਿਹਾ ਔਰੇਂਜ ਮਸਟਰਡ ਜੀ ਸ਼ੇਡ ਹੁੰਦੀ ਹੈ, ਇਹ ਬੜੀ ਮਿੱਠੀ ਮਿੱਠਾ ਜਿਹਾ ਰੰਗ ਹੁੰਦਾ ਆ। ਨੰਬਰ ਦੋ, ਬਹੁਤ ਪਿਆਰਾ ਜਿਹਾ ਕਲਰ ਹੁੰਦਾ ਆ, ਮਤਲਬ ਉੱਠ ਕੇ ਆਂਦਾ ਇਹ ਪੀਸ ਆ। ਨੰਬਰ ਦੋ, ਕਿਸੇ ਆਪਣੇ ਖਾਸ ਨੂੰ ਬਹੁਤ ਪਿਆਰਾ ਜਿਹਾ ਗਿਫਟ ਕਰਨਾ ਆ, ਕਿਉਂਕਿ ਜਿਹੜਾ ਆਉਣ ਵਾਲੇ ਦੋ ਤਿੰਨ ਮਹੀਨੇ ਆ ਇਹੀ ਸੂਟ ਪੈਣਾ ਆ ਜੀ। ਇਹ ਦੇਖੋ, ਇਹਦੇ ਵਿੱਚ ਨਾ ਥੋੜੀ ਜਿਹੀ ਤੁਹਾਨੂੰ ਪਤਾ ਨਹੀਂ ਦਿਖ ਰਹੀ ਹੈ ਨਹੀਂ ਦਿਖ ਰਹੀ, ਇਹਦੇ ਵਿੱਚ ਜਿਹੜੀ ਆਊਟਲਾਈਨਿੰਗ ਹੈ ਨਾ ਇਹ ਬਰੋਸ਼ੀਆ ਦੀ ਹੈ, ਜਾਲੀ ਜਾਲੀ ਜਿਹੀ ਹੁੰਦੀ ਹੈ ਥੋੜੀ ਜਿਹੀ ਨਾ, ਠੀਕ ਹੈ, ਪੂਰੇ 'ਚ। ਨੰਬਰ ਦੋ ਇਹ ਕਲਰ ਰਹੇਗਾ ਜੀ। ਦੇਖੋ ਸ਼ਾਨਦਾਰ ਜੇ ਸੂਟ ਨਾਲ ਸ਼ਾਨਦਾਰ ਜਿਹਾ ਡਿਜ਼ਾਈਨ, ਨੰਬਰ ਦੋ, ਠੀਕ ਹੈ। ਜਿਹੜੀ ਸਵੀਟੀ ਕਲੈਕਸ਼ਨ ਤੇ ਆਪਣੇ ਹੁਣ ਜੀ ਪਾਰਟੀ ਵੇਅਰ ਚੱਲ ਰਹੀ ਹੈ, ਤੇ ਤੁਸੀਂ ਜੇ ਕਿਸੇ ਨੂੰ ਵੀ ਪਾਰਟੀ ਵੇਅਰ ਚਾਹੀਦਾ ਆ ਤੁਸੀਂ ਉਸ ਚੈਨਲ ਤੇ ਦੇਖ ਸਕਦੇ ਆ। ਹਰ ਰੋਜ਼ ਸਾਡੀ ਬਹੁਤ ਪਿਆਰੇ ਪਿਆਰੇ ਜਿਹੇ ਪੀਸ ਆ ਰਹੇ ਆ ਰਾਮਟੈਕਸ ਬ੍ਰਾਂਡ ਦੇ। ਇਹ ਰਿਹਾ ਜੀ ਫਰੰਟ। ਨੰਬਰ ਤਿੰਨ, ਆ ਦੇਖੋ ਥੋੜਾ ਜਿਹਾ ਹਾਈਲਾਈਟਿੰਗ ਵੀ ਕੀਤੀ ਹੋਈ ਹੈ ਸੂਟ ਨੂੰ, ਠੀਕ ਹੈ। ਇਹ ਘੇਰਾ ਆ, ਕੁੱਟੀ ਦਾ ਗੋਟਾ ਲਗਾਇਆ ਹੋਇਆ, ਚੁਟਕੀ ਗੋਟਾ ਬੋਲਦੇ ਨਾ ਜਿਹਨੂੰ, ਉਹ ਲਗਾਇਆ ਹੋਇਆ, ਥੋੜੀ ਜਿਹੀ ਮਹਿਰੂਨ ਜੀ ਸ਼ੇਡ ਆ। ਨੰਬਰ ਤਿੰਨ ਹੈ ਜੀ। ਇਹ ਤੁਹਾਡਾ ਬਹੁਤ ਪਿਆਰਾ ਜਿਹਾ ਸ਼ਾਲ ਆ, ਦੇਖੋ ਬਹੁਤ ਪਿਆਰਾ ਜਿਹਾ ਸ਼ਾਲ, ਨੰਬਰ ਤਿੰਨ, ਠੀਕ ਹੈ ਜੀ। ਨੰਬਰ ਚਾਰ, ਕਿਉਂਕਿ ਕਈ ਮੈਡਮਾਂ ਬੋਲ ਰਹੀ ਸੀ ਕਿ ਜੋ ਵੀ ਸਰਦੀ ਦਾ ਤੁਹਾਡੇ ਕੋਲ ਹੈ ਪਲੀਜ਼ ਸਾਨੂੰ ਫੋਟੋ ਪਾ ਦਿਓ, ਤੇ ਫੋਟੋ ਦਾ ਥੋੜਾ ਜਿਹਾ ਹਨਾ ਔਖਾ ਰਹਿੰਦਾ ਆ, ਉਹ ਚੀਜ਼ ਤੁਸੀਂ ਸਮਝ ਸਕਦੇ। ਇਹ ਦੇਖੋ ਨੰਬਰ ਚਾਰ, ਠੀਕ ਹੈ ਜੀ। ਛੋਟੀ ਛੋਟੀ ਜੀ ਸੀਕੁਐਂਸ ਲਗਾਈ ਹੋਈ ਹੈ, ਬਹੁਤ ਪਿਆਰਾ ਜਿਹਾ ਘੇਰੇ ਤੇ ਸੀਕੁਐਂਸ ਦੇ ਨਾਲ। ਸਾਈਡ ਤੇ ਤੁਹਾਨੂੰ ਸਲੀਵਸ ਮਿਲ ਰਹੀਆਂ ਬਹੁਤ ਪਿਆਰੀ ਜੀਆਂ। ਇਹ ਤੁਹਾਨੂੰ ਮਹਿਰੂਨ ਸ਼ਾਲ ਮਿਲੂਗੀ, ਸੌਰੀ ਬਾਟਮ ਮਿਲੂਗੀ, ਤੇ ਇਹ ਮਿਲੂਗੀ ਤੁਹਾਨੂੰ ਬਰੋਸ਼ੀਆ ਦੀ ਬਹੁਤ ਪਿਆਰੀ ਜੀ ਸ਼ਾਲ। ਆ ਦੇਖੋ ਖੂਬ ਲੰਬੀ ਚੌੜੀ, ਠੀਕ ਹੈ, ਸਾਈਜ਼ ਬਹੁਤ ਪਿਆਰਾ। ਨੰਬਰ ਚਾਰ, ਨੰਬਰ ਜ਼ਰੂਰ ਨੋਟ ਕਰਨਾ ਹੈ ਜੀ, ਠੀਕ ਹੈ, ਇਸ ਕਰਕੇ ਤੁਹਾਨੂੰ ਵੀ ਆਸਾਨੀ ਰਹੂਗੀ, ਸਾਨੂੰ ਵੀ ਆਸਾਨੀ ਰਹੂਗੀ। ਨੰਬਰ ਪੰਜ, ਠੀਕ ਹੈ ਜੀ। ਆ ਦੇਖੋ ਇਹ ਵੀ ਬਹੁਤ ਪਿਆਰਾ ਜਿਹਾ ਪੀਸ ਇਹ ਆਇਆ ਆਪਣਾ। ਇਹ ਤੁਹਾਡੀ ਬਾਟਮ ਆ ਜੀ, ਠੀਕ ਹੈ। ਇਹ ਤੁਹਾਡਾ ਘੇਰਾ ਆ ਬਹੁਤ ਸੋਹਣਾ, ਸਾਈਡ ਤੇ ਤੁਹਾਨੂੰ ਸਲੀਵਸ ਦਿੱਤੀਆਂ ਹੋਈਆਂ। ਤੇ ਨੰਬਰ ਪੰਜ ਰਹੇਗਾ ਜੀ, ਬਹੁਤ ਪਿਆਰੀ ਜੀ ਸ਼ਾਲ ਦੇ ਨਾਲ। ਮਸ਼ਲੀਨ ਕੱਪੜਾ ਹੁੰਦਾ ਹੈ ਜਿੱਦਾਂ ਗਰਮੀਆਂ 'ਚ, ਉੱਦਾਂ ਇਹ ਬਿਲਕੁਲ ਪਤਲੇ ਸਟੱਫ 'ਚ ਚੁੰਨੀ ਦੀ ਤਰ੍ਹਾਂ ਤੁਹਾਨੂੰ ਸ਼ਾਲ ਮਿਲਦੀ ਆ, ਠੀਕ ਹੈ। ਨੰਬਰ ਪੰਜ, ਇਸ ਕੱਪੜੇ ਨੂੰ ਕੋਈ ਲਾਈਨਿੰਗ ਦੀ ਨੀਡ ਨਹੀਂ ਹੁੰਦੀ, ਕੋਈ ਕੁਛ ਨਹੀਂ, ਆਰਾਮ ਨਾਲ ਤੁਸੀਂ ਹੜਾਓ ਤੇ ਨਾਲੇ ਪਾਓ, ਕਿਸੇ ਨੂੰ ਗਿਫਟ ਵੀ ਦਿਓ, ਉਹ ਵੀ ਬਹੁਤ ਸੋਹਣਾ ਲੱਗਦਾ ਹੈ ਸੂਟ, ਹਨਾ।
ਨੰਬਰ ਛੇ ਆ ਦੇਖੋ ਜੀ, ਇਹ ਤੁਹਾਨੂੰ ਮਿਲੂਗਾ ਨੈਕਸਟ ਪੀਸ। ਆ ਦੇਖੋ, ਜਮਾ ਮਲਾਈ ਵਰਗਾ ਕੱਪੜਾ ਆ ਜੀ। ਇਹ ਤੁਹਾਡੀ ਸਲਵਾਰ ਹੈ ਤੇ ਸ਼ੋਲ ਤਾਂ ਖੋਲਣੀ ਬਣਦੀ ਹੈ। ਨੰਬਰ ਛੇ ਹੈ ਜੀ, ਠੀਕ ਹੈ। ਕੱਲ ਇੱਕ ਮੈਡਮ ਦਾ ਫੋਨ ਆਇਆ ਕਿ ਇਹ ਤੁਹਾਡਾ ਨੰਬਰ ਦੇਖੀਏ ਜਾਂ ਪ੍ਰਿੰਟ ਦੇਖੀਏ ਜਾਂ ਤੁਹਾਡਾ ਰੇਟ ਸੁਣੀਏ, ਇੰਨੇ ਨੂੰ ਤੁਹਾਡਾ ਕੱਪੜਾ ਫੋਲਡ ਹੋ ਕੇ ਹੋ ਗਿਆ ਹੋ ਗਿਆ। ਕੱਲ ਇੱਕ ਮੈਡਮ ਕਹਿੰਦੀ ਸੀ ਜੀ, ਫੋਨ ਕਰਿਆ ਉਹਨਾਂ ਨੇ ਸਪੈਸ਼ਲ ਇਸ ਗੱਲ ਕਰਕੇ, ਕਹਿ ਰਹੀ ਤੁਹਾਡਾ ਕੀ ਕੀ ਦੇਖੀਏ, ਨੰਬਰ ਦੇਖੀਏ ਜਾਂ ਤੁਹਾਡਾ ਰੇਟ ਸੁਣੀਏ, ਹੂੰ ਇੰਨੇ ਨੂੰ ਤੂੰ ਫਟਾਫਟ ਫੋਲਡ ਕਰ ਦਿੰਦੀ ਹੈ ਸੂਟ। ਅੱਜ ਮੈਂ ਥੋੜਾ ਜਿਹਾ ਹੌਲੀ ਹੌਲੀ ਫੋਲਡ ਕਰ ਰਹੀ ਹਾਂ, ਠੀਕ ਹੈ ਨਾ। ਉਹਨਾਂ ਨੇ ਵਿਚਾਰਿਆਂ ਨੇ ਸਪੈਸ਼ਲ ਫੋਨ ਕਰਿਆ। ਨੰਬਰ ਸੱਤ, ਠੀਕ ਹੈ ਜੀ। ਇਹ ਤੁਹਾਡਾ ਬਾਟਮ, ਸੌਰੀ, ਇਹ ਤੁਹਾਡੀ ਪਿਆਰੀ ਜੀ ਸ਼ਾਲ ਚੁੰਨੀ ਦੇ ਟਾਈਪ ਡਿਜ਼ਾਈਨ ਆ ਦੇਖ। ਅੱਛਾ ਜੀ, ਥੋੜਾ ਜਿਹਾ ਟਿਕ ਕੇ ਦੇਖਦੇ ਰਹੋ, ਬੈਨੀਫਿਟ 'ਚ ਬਹੁਤ ਜ਼ਿਆਦਾ ਪੀਸ ਪਾਏ ਹੋਏ ਆ, ਬਹੁਤ ਜ਼ਿਆਦਾ। ਤੇ ਇਹ ਗੱਲ ਨਾ ਪਲੀਜ਼ ਕਿਹਾ ਕਰੋ ਕਿ ਉਹ ਰੇਟ ਸੀ ਉਸ ਟਾਈਮ ਉਹ ਸੀ। ਦੇਖੋ ਜੀ, ਕਈ ਵਾਰੀ ਹੋਲਸੇਲ ਰੇਟ ਆਪਣਾ ਅੱਠ ਸੌ ਆਇਆ ਹੁੰਦਾ ਆ, ਠੀਕ ਹੈ ਜੀ, ਆਪਾਂ ਨੂੰ ਸੂਟ ਸੱਤ ਸੌ ਰੁਪਏ 'ਚ ਵੀ ਪਾਉਣਾ ਪੈਂਦਾ ਆ। ਕਿਉਂ ਪਾਉਣਾ ਪੈਂਦਾ ਆ? ਛੇ ਸੌ ਰੁਪਏ 'ਚ ਵੀ ਪਾਉਣਾ ਪੈਂਦਾ ਆ, ਕਿਉਂਕਿ ਸਾਡੇ ਨਾਲ ਬਹੁਤ ਪਿਆਰੇ ਕਸਟਮਰ ਜੁੜੇ ਹੋਏ ਆ ਜਿਹੜੇ ਰੈਗੂਲਰ ਵਾਚ ਕਰਦੇ ਆ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਬੈਨੀਫਿਟ ਜ਼ਰੂਰ ਹੋਣਾ ਚਾਹੀਦਾ ਹੈ ਜੀ। ਇੰਨੇ ਪਿਆਰ ਨਾਲ ਵੇਟ ਵੀ ਕਰਦੇ ਆ ਸਾਡੀ, ਹੈ ਨਾ, ਤਾਂ ਇਸ ਕਰਕੇ ਇਦਾਂ ਦੇ ਬੈਨੀਫਿਟ ਜ਼ਰੂਰ ਬਣਦੇ ਆ। ਉਸ ਚੀਜ਼ ਨੂੰ ਇਗਨੋਰ ਕਰਿਆ ਕਰੋ ਕਿ ਦੀਦੀ ਨੇ ਪਹਿਲਾਂ ਸੌ ਰੁਪਇਆ ਮਹਿੰਗਾ ਦਿਆ ਸੀ, ਠੀਕ ਹੈ ਜੀ। ਨੰਬਰ ਅੱਠ, ਠੀਕ ਹੈ। ਨੈਕਸਟ ਪੀਸ ਨੰਬਰ ਨੌ ਆ ਦੇਖੋ, ਕਿਉਂਕਿ ਇਸ ਟਾਈਮ ਤੁਹਾਨੂੰ ਇਹ ਬੈਨੀਫਿਟ 'ਚ ਚੀਜ਼ ਮਿਲ ਰਹੀ ਹੈ, ਬਹੁਤ ਪਿਆਰੇ ਜੇ। ਨੰਬਰ ਨੌ, ਬਹੁਤ ਫਾਈਨ ਫੈਬਰਿਕ ਹੈ, ਮਤਲਬ ਰੀਅਲੀ ਬਹੁਤ ਅੱਛਾ ਪੀਸ ਹੈ। ਆ ਦੇਖੋ ਕਿੰਨਾ ਪਿਆਰਾ ਜਿਹਾ ਬਰਾਸ਼ਾ ਦਾ ਸ਼ੋਲ, ਆ ਦੇਖੋ ਗਜਬ ਪੀਸ, ਗਜਬ ਚੀਜ਼, ਹੱਥ ਲਾ ਕੇ ਬਿਲਕੁਲ ਮਲਾਈ ਵਰਗਾ। ਨੰਬਰ ਨੌ, ਠੀਕ ਹੈ ਜੀ। ਇਸ ਡਿਜ਼ਾਈਨ ਦੇ ਦੋ ਪੀਸ ਹੋ ਰਹੇ ਬਸ ਆਪਣੇ ਕੋਲੇ ਵਾਲੇ, ਫਿਰ ਆਪਾਂ ਤੁਹਾਨੂੰ ਬੈਨੀਫਿਟ ਵਾਲੇ ਪੀਸ ਵੀ ਦਿਖਾਉਂਗੇ। ਉਹਨਾਂ 'ਚ ਵੀ ਤੁਸੀਂ ਆਪਣਾ ਇੱਕ ਇੱਕ ਸੂਟ ਜ਼ਰੂਰ ਪਰਚੇਸ ਕਰਨਾ ਆ, ਕਿਉਂਕਿ ਇਹ ਆਫਰ ਸਾਰਿਆਂ ਵਾਸਤੇ ਹੈ ਜੀ, ਜਿੰਨੇ ਵੀ ਸਾਡੇ ਨਾਲ ਜੁੜੇ ਹੋਏ ਆ ਸਾਰਿਆਂ ਨੂੰ ਬੈਨੀਫਿਟ ਹੋਣਾ ਚਾਹੀਦਾ ਆ। ਨੰਬਰ ਦਸ, ਠੀਕ ਹੈ ਜੀ। ਇਹ ਤੁਹਾਡੀ ਰਹੂਗੀ ਬਰੋਸ਼ੀਆ ਦੀ, ਸੌਰੀ, ਸ਼ਾਲ। ਆ ਲਓ ਜੀ, ਦੇਖੋ ਕਿੰਨਾ ਪਿਆਰਾ ਜਿਹਾ ਨੰਬਰ ਦਸ, ਠੀਕ ਹੈ ਜੀ, ਦਸ। ਇੱਕ ਲਾਸਟ ਪੀਸ ਆਪਣੀ ਵੀਡੀਓ ਦਾ ਇਹ ਰਿਹਾ ਜੀ, ਨੰਬਰ ਗਿਆਰਾਂ।
ਆ ਦੇਖੋ, ਫਿਰੋਜੀ ਕਲਰ, ਬਹੁਤ ਪਿਆਰਾ ਜਿਹਾ ਫਿਰੋਜੀ ਕਲਰ, ਨੰਬਰ ਗਿਆਰਾਂ। ਇਹ ਸੂਟ ਰਫ ਐਂਡ ਟਫ ਪਾਉਣ ਨੂੰ ਬਹੁਤ ਗਜਬ ਜੇ ਪੀਸ ਆ। ਇਹ ਦੇਖੋ ਤੁਹਾਡੀ ਸ਼ਾਲ, ਠੀਕ ਹੈ, ਨੰਬਰ ਗਿਆਰਾਂ। ਹੁਣ ਦਿਖਾਉਂਗੀ ਤੁਹਾਨੂੰ ਬੈਨੀਫਿਟ ਵਾਲੇ ਪੀਸ, ਠੀਕ ਹੈ ਜੀ। ਛੇ ਨੌਂ ਨੌਂ ਦੇ ਪੀਸ रहेंगे ਜੀ ਇਹ ਵਾਲੇ, ਠੀਕ ਆ। ਲਓ ਜੀ, ਪਹਿਲਾਂ ਆਪਣਾ ਇਹਨਾਂ ਦਾ ਰੇਟ ਸੀ ਜੀ ਸੱਤ ਨੌਂ ਨੌਂ, ਹੁਣ ਉਸ ਤੋਂ ਘੱਟ ਕੇ ਸੌ ਰੁਪਇਆ ਹੋਰ ਲੈਸ ਹੋ ਗਿਆ ਹੈ ਜੀ। ਬਿਲਕੁਲ ਰੇਟ ਟੂ ਰੇਟ ਤੁਹਾਨੂੰ ਪੀਸ ਮਿਲ ਰਹੇ ਹੈ। ਇਹ ਸਪਨ ਦੀ ਮਿਲ ਰਹੀ ਹੈ ਬਾਟਮ, ਸ਼ਿਪਿੰਗ ਵੀ ਬਿਲਕੁਲ ਫ੍ਰੀ ਮਿਲ ਰਹੀ ਹੈ। ਇਸ ਕਰਕੇ ਇੱਕ ਸੌ ਪੰਜਾਹ ਦਾ ਤੁਹਾਨੂੰ ਬੈਨੀਫਿਟ ਹੋ ਰਿਹਾ ਇਸ ਪੀਸ 'ਚ, ਤੇ ਇਸ ਕਰਕੇ ਤੁਸੀਂ ਆਪਣਾ ਪੀਸ ਫਟਾਫਟ ਬੁੱਕ ਕਰਾ ਸਕਦੇ ਹੋ। ਨੰਬਰ ਬਾਰਾਂ, ਠੀਕ ਹੈ ਜੀ। ਇਹ ਸੂਟ ਤਾਂ ਅਸੀਂ ਰੱਖਤੇ ਸੀ ਜੀ, ਫਿਰ ਸਪੈਸ਼ਲ ਫਿਰ ਦੁਬਾਰੇ ਕੱਢੇ, ਠੀਕ ਹੈ। ਇਹ ਦੇਖ ਨੈਕਸਟ ਪੀਸ, ਕਿਉਂਕਿ ਇਹ ਕਈਆਂ ਨੂੰ ਚਾਹੀਦੇ ਸੀ ਨਾ, ਉਹਨਾਂ ਦੇ ਮੈਸੇਜ ਆ ਰਹੇ ਸੀ। ਮੈਂ ਕਿਹਾ ਚਲ ਥੋੜਾ ਜਿਹਾ ਇਦਾਂ ਦਾ ਪਿਆ ਸਟਾਕ, ਥੋੜਾ ਹੋਰ ਬੈਨੀਫਿਟ ਚ ਆਪਾਂ ਕੱਢੂਗੇ। ਨੰਬਰ ਤੇਰਾਂ, ਛੇ ਨੌਂ ਨੌਂ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਪਿਆਰੇ ਪਿਆਰੇ ਜਿਹੇ ਪੀਸ ਦੇ ਰਹੇ ਹਾਂ। ਬਸ ਦੇਰੀ ਨਹੀਂ ਕਰਨੀ, ਬਿਨਾਂ ਦੇਰੀ ਕਰੇ ਫਟਾਫਟ ਆਪਣੇ ਸੂਟ ਬੁੱਕ ਕਰਾਣਾ ਆ। ਆ ਦੇਖੋ, ਠੀਕ ਹੈ ਜੀ, ਨੰਬਰ ਤੇਰਾਂ, ਠੀਕ ਹੈ ਜੀ। ਨੈਕਸਟ ਪੀਸ ਨੰਬਰ ਚੌਦਾਂ, ਇਹ ਦੇਖੋ, ਇਹ ਹੈਗੀ ਹੈ ਸ਼ਰਟ, ਇਹ ਹੈਗੇ ਇਹਦੇ ਬਾਟਮ, ਨੰਬਰ ਹੈਗਾ ਚੌਦਾਂ, ਠੀਕ ਹੈ ਜੀ। ਅੱਜ ਇਹਦੇ ਵਿੱਚ ਬਹੁਤ ਪਿਆਰੇ ਪਿਆਰੇ ਜਿਹੇ ਸੂਟ ਆਪਾਂ ਦਿਖਾ ਰਹੇ ਹਾਂ, ਕੋਈ ਸੂਟ ਤੁਸੀਂ ਛੱਡਣਾ ਨਹੀਂ, ਬਸ ਫਟਾਫਟ ਬੁਕਿੰਗ ਕਰਾਣੀ ਹੈ, ਬਹੁਤ ਜ਼ਿਆਦਾ ਬੈਨੀਫਿਟ 'ਚ, ਠੀਕ ਆ। ਨੰਬਰ ਚੌਦਾਂ, ਬਿਨਾਂ ਦੇਰੀ ਕਰੇ ਫਟਾਫਟ ਸੂਟ ਦੀ ਬੁਕਿੰਗ ਕਰਾਣੀ ਹੈ। ਇਹ ਸੂਟ ਸਾਡਾ ਜੀ ਮਹਿੰਗਾ ਆ, ਠੀਕ ਹੈ, ਕਾਫੀ ਜ਼ਿਆਦਾ, ਬਟ ਮੈਂ ਸਿਰਫ ਤੁਹਾਨੂੰ ਛੇ ਨੌਂ ਨੌਂ 'ਚ ਹੀ ਦੇਵਾਂਗੀ ਅੱਜ ਆਪਣੇ ਪਿਆਰੇ ਜਿਹੇ ਕਸਟਮਰਸ ਨੂੰ ਜੋ ਸਾਡੇ ਨਾਲ ਜੁੜੇ ਹੋਏ ਆ, ਪਰਚੇਸਿੰਗ ਕਰਦੇ ਆ ਬਾਰ-ਬਾਰ, ਕਿਉਂਕਿ ਸਟੱਫ ਇਹਦਾ ਬਹੁਤ ਜ਼ਿਆਦਾ ਸੁਪੀਰੀਅਰ ਹੈ। ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਤੋਂ ਘੱਟ ਇਹ ਸੂਟ ਕਿਤੇ ਨਹੀਂ ਮਿਲਦੇ ਜੀ। ਆ ਦੇਖੋ, ਉਹ ਮੇਰੇ ਹੱਥ 'ਚ ਕੱਪੜਾ, ਮੈਂ ਦੱਸ ਸਕਦੀ ਹਾਂ, ਬਹੁਤ ਜ਼ਿਆਦਾ ਸੋਹਣਾ ਸੂਟ। ਨੰਬਰ ਪੰਦਰਾਂ, ਕਿਉਂਕਿ ਇਹ ਸੂਟ ਹੈ ਹੀ ਮਹਿੰਗਾ ਜੀ, ਇਹ ਤਾਂ ਮੈਂ ਸਪੈਸ਼ਲੀ ਦਿਆ ਆਪਣੇ ਪਾਸੋਂ, ਠੀਕ ਹੈ ਜੀ। ਇਹ ਦੇਖੋ, ਛੇ ਨੌਂ ਨੌਂ 'ਚ ਕੀ ਮਾੜੇ ਸੂਟ ਹੈ, ਬਹੁਤ ਸੋਹਣੇ ਸੂਟ ਹੈ ਤੇ ਤੁਹਾਨੂੰ ਕੋਈ ਸ਼ਿਪਿੰਗ ਵੀ ਨਹੀਂ ਦੇਣੀ। ਆ ਲਓ ਜੀ, ਚਾਹੇ ਕਿਸੇ ਨੂੰ ਦੇਣ ਲੈਣ 'ਚ ਤੁਸੀਂ ਦੇਖ ਸਕਦੇ ਹੋ, ਚਾਹੇ ਤੁਸੀਂ ਆਪਣੇ, ਠੀਕ ਹੈ ਜੀ। ਆ ਲਓ ਜੀ, ਠੀਕ ਹੈ ਜੀ, ਨੰਬਰ ਸੋਲਾਂ, ਨੈਕਸਟ ਪੀਸ ਰਸਟ ਕਲਰ ਦੀ ਬਹੁਤ ਪਿਆਰੀ ਜੀ ਬਾਟਮ ਤੇ ਬਹੁਤ ਪਿਆਰੇ ਜਿਹੇ ਸੂਟ ਦੇ ਨਾਲ ਇਹ ਤੁਹਾਡਾ ਸੂਟ ਰਿਹਾ। ਆ ਦੇਖੋ, ਨੰਬਰ ਸਤਾਰਾਂ, ਇਹ ਤੁਹਾਡੀ ਬਾਟਮ ਤੇ ਇਹ ਮਿਲੇਗਾ ਤੁਹਾਨੂੰ ਪਿਆਰਾ ਜਿਹਾ ਇਹਦਾ ਸ਼ਾਲ, ਨੰਬਰ ਸਤਾਰਾਂ, ਠੀਕ ਹੈ। ਨੈਕਸਟ ਪੀਸ ਨੰਬਰ ਅਠਾਰਾਂ, ਆ ਲਓ ਜੀ, ਦੇਖੋ ਕਿੰਨਾ ਪਿਆਰਾ ਪੀਸ ਹੈ, ਠੀਕ ਹੈ ਜੀ। ਆ ਲਓ ਜੀ, ਆ ਲਓ ਜੀ, ਦੇਖੋ ਕਿੰਨਾ ਪਿਆਰਾ, ਇਹ ਨੰਬਰ ਅਠਾਰਾਂ ਹੈ ਜੀ, ਨੰਬਰ ਅਠਾਰਾਂ, ਇਹ ਬਹੁਤ ਪਿਆਰਾ ਜਿਹਾ, ਠੀਕ ਹੈ। ਨੰਬਰ ਜ਼ਰੂਰ ਨੋਟ ਕਰ ਲੈਣਾ ਆ, ਤੇ ਜਿੱਦਾਂ ਨੰਬਰ ਦਾ ਸਕਰੀਨਸ਼ਾਟ ਨਹੀਂ ਲਿਆ ਤਾਂ ਨੀਚੇ ਨੰਬਰ ਲਿਖ ਦਿਆ ਕਰੋ, ਠੀਕ ਹੈ ਜੀ। ਲਓ ਜੀ, ਦੇਖੋ ਕਿੰਨਾ ਪਿਆਰਾ ਗ੍ਰੇ ਕਲਰ, ਛੋਟੀ ਛੋਟੀ ਅੰਬੀਆਂ ਵਾਲਾ, ਸਿਰਫ ਛੇ ਨੌਂ ਨੌਂ 'ਚ ਤੁਹਾਨੂੰ ਇਹ ਪੀਸ ਦੇ ਰਹੇ ਹਾਂ, ਬਹੁਤ ਗਜਬ ਜੀ। ਭੁੱਲ ਕੇ ਵੀ ਇਹ ਪੀਸ ਨਹੀਂ ਛੱਡਣੇ। ਜੋ ਸਾਡੇ ਨਾਲ ਜੁੜੇ ਹੋਏ ਹੈ, ਤੁਹਾਨੂੰ ਬਾਰ-ਬਾਰ ਦੱਸ ਰਹੀ ਹਾਂ ਕਿ ਬਹੁਤ ਪਿਆਰੇ ਜਿਹੇ ਰੇਟ ਨਾਲ ਕੱਢੇ ਹੋਏ ਆ ਜੀ ਇਹ ਸੂਟ, ਜੋ ਕਿੱਧਰੋਂ ਨਹੀਂ ਮਿਲਣਾ ਇਹ ਰੇਟ। ਆ ਦੇਖੋ, ਬਹੁਤ ਗਜਬ ਜਿਹੇ ਪੀਸ ਨਾਲ ਨੰਬਰ ਉੱਨੀ, ਠੀਕ ਹੈ ਜੀ। ਇਹ ਪੀਸ ਸਾਡਾ ਮਹਿੰਗਾ ਆ ਜੀ, ਠੀਕ ਹੈ, ਇਹ ਪੀਸ ਸਾਡਾ ਮਹਿੰਗਾ ਆ, ਬਾਰਾਂ ਸੌ ਪੰਦਰਾਂ ਸੌ ਆਪਣੇ ਆਪਣੇ ਹਿਸਾਬ ਨਾਲ ਲੋਕਾਂ ਦੇ ਰੇਟ ਹੁੰਦੇ ਆ ਇਹਦੇ, ਦੋ ਦੋ ਹਜ਼ਾਰ ਤੱਕ ਵੀ ਵੇਚਦੇ ਆ ਲੋਕ ਇਸ ਨੂੰ। ਪਰ ਅੱਜ ਸਪੈਸ਼ਲ ਮੈਂ ਅੱਜ ਇਸ ਵੀਡੀਓ 'ਚ ਕੂਪਨ ਨਹੀਂ ਕੱਢਦੀ, ਬਟ ਮੈਂ ਕੂਪਨ ਨਹੀਂ ਕੱਢਦੀ, ਮੈਂ ਦੋ ਤਿੰਨ ਸੂਟਾਂ 'ਚ ਇੰਨਾ ਵਧੀਆ ਆਫਰ ਦਿਆ ਵਾ ਹੁੰਦਾ ਆ, ਮਤਲਬ ਚਾਰ ਸੌ ਪੰਜ ਸੌ ਰੁਪਏ ਘਾਟੇ 'ਚ ਮੈਂ ਸੂਟ ਦਿਆ ਹੁੰਦਾ ਆ, ਠੀਕ ਹੈ। ਇਸ ਚੀਜ਼ ਨੂੰ ਤੁਸੀਂ ਨੋਟਿਸ ਕਰਿਆ ਕਰੋ ਜੀ। ਜੇ ਮੈਂ ਕੂਪਨ ਨਹੀਂ ਕੱਢਦੀ ਤਾਂ ਮੈਂ ਉਹ ਚੀਜ਼ ਇਹਦੇ ਵਿੱਚ ਪੂਰਤੀ ਕਰਦੀ ਹਾਂ। ਮੈਂ ਇੱਕ ਦੋ ਸੂਟ ਨੂੰ ਬਹੁਤ ਜ਼ਿਆਦਾ ਸਪੈਸ਼ਲ ਆਫਰ ਤੇ ਦਿੰਦੀ ਹਾਂ। ਨੰਬਰ ਵੀਹ, ਇਹ ਮੈਂ ਪੰਜ ਸੌ ਰੁਪਏ ਆਪਣੇ ਪਾਸੋਂ ਹੀ ਪਾਇਆ ਇਸ ਸੂਟ 'ਚ, ਛੇ ਨੌਂ ਨੌਂ ਦਾ ਤੁਹਾਨੂੰ ਇਹ ਸੂਟ ਦੇ ਰਹੇ ਹਾਂ ਜੀ, ਠੀਕ ਹੈ। ਇਸ ਚੀਜ਼ ਨੂੰ ਖਾਸ ਧਿਆਨ ਰੱਖਿਓ, ਇਹ ਨਾ ਸੋਚਿਓ ਕਿ ਰੇਟ ਇੰਨਾ ਘੱਟ ਹੈ ਦੀਦੀ ਅਲੱਗ, ਉਹੀ ਸੂਟ ਹੈ ਜੀ ਇਹ, ਠੀਕ ਹੈ, ਉਹੀ ਕੱਪੜਾ ਆ, ਉਹੀ ਸਭ ਕੁਝ ਹੈ, ਉਹੀ ਬ੍ਰਾਂਡ ਹੈ, ਠੀਕ ਹੈ ਜੀ। ਛੇ ਨੌਂ ਨੌਂ ਦਾ ਸਪੈਸ਼ਲ ਆਫਰ ਦਾ ਸੂਟ ਹੈ ਇਹ, ਫਟਾਫਟ ਬੁੱਕ ਕਰਾਉਣਾ ਹੈ ਬਿਨਾਂ ਦੇਰੀ ਕਰੇ। ਇੱਕ ਨੰਬਰ ਪੀਸ ਹੈ ਜੀ, ਇੱਕ ਨੰਬਰ, ਠੀਕ ਹੈ। ਜੋ ਸਾਡੇ ਤੋਂ ਪਰਚੇਸ ਕਰਦੇ ਆ ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਉਣਾ ਆ। ਇਹਦੇ ਨਾਲ ਦੇ ਮੇਰੇ ਕੋਲ ਪੰਜ ਪੀਸ ਹੈ ਸੇਮ ਇਹਦੇ ਨਾ, ਤਾਂ ਮਤਲਬ ਪੰਜ ਬੰਦਿਆਂ ਨੂੰ ਤਾਂ ਇਹ ਸੂਟ ਮਿਲ ਹੀ ਜਾਣਾ ਹੈ ਜੀ। ਨੰਬਰ ਇੱਕੀ, ਆ ਦੇਖੋ ਛੇ ਨੌਂ ਨੌਂ, ਨੰਬਰ ਇੱਕੀ, ਠੀਕ ਹੈ ਜੀ। ਕੋਈ ਕੋਈ ਚੀਜ਼ ਨਾ ਬਹੁਤ ਸੋਹਣੀ ਹੁੰਦੀ ਹੈ, ਉਹਦਾ ਬੈਨੀਫਿਟ ਚੱਕਣਾ ਚਾਹੀਦਾ ਆ। ਨੰਬਰ ਬਾਈ, ਆ ਲਓ ਜੀ, ਆ ਲਓ ਜੀ, ਦੇਖੋ, ਠੀਕ ਹੈ। ਇਹ ਤੁਹਾਨੂੰ ਮਿਲੂਗੀ ਨੰਬਰ ਬਾਈ ਦੀ ਸ਼ਾਲ ਪਿਆਰੀ ਜੀ, ਠੀਕ ਹੈ। ਆ ਲਓ ਜੀ, ਨੰਬਰ ਬਾਈ, ਠੀਕ ਹੈ। ਇਹ ਮੈਂ ਤੁਹਾਨੂੰ ਪੂਰੇ ਪੀਸ ਖੋਲ ਕੇ ਦਿਖਾਈ ਹੈ ਜੀ। ਹੁਣ ਮੈਂ ਟ੍ਰਿਪਲ ਨਾਈਨ ਦੀ ਵੀਡੀਓ ਪਾਈ ਸੀ ਦੋ ਚਾਰ ਦਿਨ ਪਹਿਲਾਂ, ਮੇਰੇ ਖਿਆਲ 'ਚ ਚਾਲੀ ਪੰਜਾਹ ਪੀਸ ਅਸੀਂ ਪਾਏ ਸੀ ਉਹਨਾਂ ਦੇ ਵਿੱਚ, ਦੋ ਚਾਰ ਦਿਨ ਪਹਿਲਾਂ ਹੀ ਪਾਈ ਸੀ, ਹਨਾ। ਹੁਣ ਮੇਰੇ ਕੋਲ ਸਿਰਫ ਇਹ ਇਹ ਸਟਾਕ ਹੈ ਬਸ ਹੁਣ, ਮਤਲਬ ਪੰਜ ਸੱਤ ਕੁ ਪੀਸ ਹੈ ਜੀ। ਜੇ ਕਿਸੇ ਨੇ ਇੱਕ ਤੋਂ ਵੱਧ ਲੈਣੇ ਆ, ਥੋੜਾ ਜਿਹਾ ਹੋਰ ਬੈਨੀਫਿਟ ਕਰ ਦੂੰਗੇ, ਨਹੀਂ ਤਾਂ ਇਹਦਾ ਟ੍ਰਿਪਲ ਨਾਈਨ ਰੇਟ ਰਹੇਗਾ ਜੀ ਇੱਕ ਪੀਸ ਦਾ। ਇਕੱਠੇ ਕਿਸੇ ਨੂੰ ਲੈਣੇ ਆ ਤਾਂ ਇਕੱਠੇ ਵੀ ਤੁਸੀਂ ਦੱਸ ਸਕਦੇ ਆ, ਠੀਕ ਹੈ ਜੀ, ਕਿਉਂਕਿ ਸਿਰਫ ਇਹੀ ਸਟਾਕ ਆ। ਇਹਨੂੰ ਮੈਂ ਪੂਰਾ ਨਹੀਂ ਖੋਲੂੰਗੀ ਜੀ, ਤੁਹਾਨੂੰ ਸਿਰਫ ਇੱਕ ਪੀਸ ਦਾ ਦੱਸ ਦਿੰਦੀ ਆ। ਇਹ ਬਹੁਤ ਵਧੀਆ ਸੂਟ ਆ, ਅਰਜ ਵੱਡਾ ਆ, ਮਹਿੰਗੇ ਸੂਟ ਆ ਜੀ ਇਹ, ਬਾਰਾਂ ਸੌ ਪੰਦਰਾਂ ਸੌ ਦੇ ਜਿਹੜੇ ਵਿਕਦੇ ਆ। ਤੁਹਾਨੂੰ ਇੱਕ ਵਾਰ ਖੋਲ ਕੇ ਇੱਕ ਦਿਖਾ ਦਿਆਂ। ਪੂਰੀ ਚੌੜਾਈ ਹੁੰਦੀ ਹੈ, ਗਲੇ ਤੇ ਹੈ ਜੀ, ਘੇਰੇ ਤੇ ਹੈ, ਠੀਕ ਹੈ। ਤੇ ਇਹ ਤੁਹਾਨੂੰ ਪੂਰੀ ਸ਼ਾਲ ਮਿਲ ਰਹੀ ਹੈ ਬਹੁਤ ਪਿਆਰੀ ਜੀ, ਪੂਰੇ ਅਰਜ ਦੀ ਮਿਲ ਰਹੀ ਹੈ ਇਹਦੇ ਵਿੱਚ ਸਲਵਾਰ, ਠੀਕ ਹੈ। ਬਹੁਤ ਪਿਆਰੇ ਜਿਹੇ ਪੀਸ ਹੈ। ਹੁਣ ਰੰਗ ਦੇਖ ਕੇ ਆਪਣੀ ਬੁਕਿੰਗ ਕਰਾ ਲੈਣਾ। ਨੰਬਰ ਤੇਈ, ਟ੍ਰਿਪਲ ਨਾਈਨ ਰੇਟ ਰਹੇਗਾ ਜੀ, ਨੰਬਰ ਤੇਈ, ਠੀਕ ਹੈ। ਬਸ ਹੁਣ ਮੈਂ ਤੁਹਾਨੂੰ ਸਿਰਫ ਕਲਰ ਦਿਖਾਉਂਗੀ। ਲਓ ਜੀ, ਨੰਬਰ ਚੌਵੀ, ਠੀਕ ਹੈ। ਇਹ ਡਿਜ਼ਾਈਨ ਹੈ, ਡਿਜ਼ਾਈਨਰ ਪੀਸ ਹੈ, ਸਾਰੇ ਅੱਛੇ ਪੀਸ ਹੈ। ਨੈਕਸਟ, ਕਿਉਂਕਿ ਇਹਨਾਂ ਨੂੰ ਖੋਲ ਕੇ ਨਾ ਤਹਿਾਂ ਲਗਾਉਣਾ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ ਆ। ਆ ਦੇਖੋ, ਇਸ ਟਾਈਮ ਤੁਹਾਨੂੰ ਬਹੁਤ ਜ਼ਿਆਦਾ ਅੱਛੇ ਰੇਟ ਤੇ ਮਿਲ ਰਹੇ ਆ ਸੂਟ, ਕਿਉਂਕਿ ਇਸ ਰੇਟ 'ਚ ਸੀਜ਼ਨ 'ਚ ਅਸੀਂ ਨਹੀਂ ਦੇ ਪਾਉਂਦੇ ਕਿਸੇ ਵੀ ਤਰ੍ਹਾਂ। ਫਰੈਸ਼ 'ਚ ਨਾ ਪਿੱਛੇ ਤੋਂ ਹੀ ਮਹਿੰਗਾ ਹੋ ਕੇ ਮਿਲਦਾ ਆ ਕੱਪੜਾ। ਆ ਦੇਖੋ ਨੈਕਸਟ ਪੀਸ, ਇਹ ਇਹ ਜਾਲ ਹੈ ਪੂਰਾ, ਦੇਖੋ ਕੋਕੋ ਕੋਲਾ ਰੰਗ ਹੈ ਜੀ ਇਹ, ਇਦਾਂ ਦਾ ਜਾਲ ਹੋਏਗਾ ਪੂਰੇ ਸੂਟ 'ਚ, ਸਾਰੀ ਸ਼ੋਲ 'ਚ ਇਦਾਂ ਹੋਏਗਾ ਪੂਰਾ, ਅੱਗੇ ਚੈੱਕ ਚੈੱਕ ਕੇ ਗਲਾ ਬਣਿਆ ਹੋਇਆ, ਠੀਕ ਹੈ। ਇਹ ਇਸ ਤਰ੍ਹਾਂ ਪੂਰਾ ਨੰਬਰ ਛੱਬੀ, ਠੀਕ ਹੈ। ਬਹੁਤ ਪਿਆਰਾ ਜਿਹਾ ਪੀਸ ਹੈ ਇਹ ਵੀ, ਹੈਵੀ। ਕਿਸੇ ਦਾ ਵਿਆਹ ਫੰਕਸ਼ਨ ਹੈ, ਕੁਛ ਹੈ, ਕਿਸੇ ਨੂੰ ਬਹੁਤ ਅੱਛਾ ਗਿਫਟ ਦੇਣਾ ਹੈ ਨਾ ਤੁਸੀਂ, ਤਾਂ ਵੀ ਇਹ ਸੂਟ ਦੇ ਸਕਦੇ ਆ, ਠੀਕ ਹੈ। ਇਹ ਦੇਖੋ ਨੰਬਰ ਸਤਾਈ, ਨੇੜੇ ਤੋਂ ਦਿਖਾਓ ਜੀ। ਲੋ ਜੀ, ਨੰਬਰ ਅਠਾਈ, ਦੇਖੋ ਕਿੰਨੇ ਗਜਬ ਜਿਹੇ ਪੀਸ ਦੇ ਨਾਲ ਗਜਬ ਜਿਹਾ ਡਿਜ਼ਾਈਨ, ਤੁਸੀਂ ਸੋਚ ਸਕਦੇ ਆ ਕਿਹੜੇ ਸੂਟ ਆ। ਨੰਬਰ ਅਠਾਈ, ਠੀਕ ਹੈ ਜੀ। ਬਹੁਤ ਪਿਆਰੇ ਪੀਸ ਹੈ, ਇਸ ਰੇਟ 'ਚ ਕਿਤੇ ਨਹੀਂ ਲੱਭਣੇ, ਫਟਾਫਟ ਬੁਕਿੰਗ ਕਰਾ ਲੈਣੀ ਹੈ। ਉਹ ਤਾਂ ਇਹ ਹੈ ਵੀ ਆਪਣੇ ਕੋਲ ਬਹੁਤ ਜ਼ਿਆਦਾ ਕੁਆਂਟੀਟੀ 'ਚ ਹੁੰਦਾ ਆ, ਕੁਝ ਪੀਸ ਬਚਦੇ ਆ। ਲੋ ਜੀ, ਨੰਬਰ ਉਨੱਤੀ, ਠੀਕ ਆ। ਨੈਕਸਟ ਪੀਸ, ਇਹ ਪੂਰਾ ਜਾਲ ਵਾਲਾ ਸੂਟ ਹੈ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ ਜਾਲ ਵਾਲਾ ਸੂਟ। ਨੰਬਰ ਤੀਹ, ਆ ਦੇਖੋ, ਠੀਕ ਹੈ। ਨੰਬਰ ਜ਼ਰੂਰ ਨੋਟ ਕਰਨਾ ਹੈ ਜੀ ਪਲੀਜ਼।
ਲੋ ਜੀ, ਲਾਸਟ ਪੀਸ ਨੰਬਰ ਇਕੱਤੀ। ਲੋ ਜੀ, ਸ਼ਗਨ ਪਾਤਾ ਇਕੱਤੀ ਸੂਟਾਂ ਦਾ, ਠੀਕ ਹੈ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਆਪਣੀ ਪਿਆਰੀ ਜੀ ਕਲੈਕਸ਼ਨ ਦੇ ਨਾਲ ਇਦਾਂ ਹੀ ਜੁੜੇ ਰਹਿਣਾ, ਛੋਟਾ ਜਿਹਾ ਕਮੈਂਟ ਜ਼ਰੂਰ ਦੇਣਾ ਹੈ ਆਪਣਾ ਪਿਆਰਾ ਜਿਹਾ, ਤੇ ਨੈਕਸਟ ਵੀਡੀਓ 'ਚ ਫਿਰ ਮਿਲੂੰਗੇ। Thank you so much.